ਥਣ ਸਪੇਸ ਤੇ ਵੀ ਬਹੁਤ ਆ ਗਏ, ਚੰਗੀ ਸਮੀ ਬਲੀ ਆ। ਫੇਸ ਦੇਖ ਸਕਦੇ ਹੋ, ਬਹੁਤ ਸੋਹਣਾ ਗਾ। ਤੁਹਾਨੂੰ ਆਪਾਂ ਹੋਰ ਮੱਝ ਦਿਖਾਉਨੇ ਆ। ਕੱਦ ਕਾਠ ਦਰਮਿਆਨੇ ਦੇ ਵਿੱਚ ਹੈ, ਪਰ ਉਹ ਚੰਗੀ ਲੱਗਦੀ, ਸਾਫ ਸੁਥਰੀ ਆ, ਸਿੰਗਾਂ ਸੁੰਗਾਂ ਦੀ ਕੁੰਡੀ ਐ ਜਮਾ।
ਜਿੱਥੇ ਪਰਚੀ ਨਹੀਂ ਕੱਟਦੇ ਉੱਥੇ
ਦੇਖੋ ਫੇਸ ਇਹਦਾ, ਬਾਡੀ ਬਣਤਰ ਦੀ ਵੀ ਚੰਗੀ ਹੈ। ਥਣ ਥੁਣ ਇਹਦੇ ਦੇਖ ਸਕਦੇ ਹੋ, ਬੈਕ ਸਾਈਡ ਤੋਂ ਇਧਰੋਂ ਦੇਖੋ, ਮੋਟੇ ਥਣ ਆ, ਬਹੁਤ ਵਧੀਆ। ਤੇ ਆਪਾਂ ਡਿਟੇਲ ਪੁੱਛਦੇ ਆ ਬਾਈ ਤੋਂ, ਇਹਦੀ ਕੀ ਡਿਟੇਲ ਹੈਗੀ। ਇੱਥੇ ਹੋ ਜਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਤੇ ਐਡਰੈਸ ਦੱਸ ਦਿਓ ਬਾਈ।
ਨਾਮ ਗੁਰਮੀਤ ਰਾਮ ਆ, ਪਿੰਡ ਭਗਤਪੁਰਾ ਮੌੜਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਵਪਾਰ ਦਾ ਕੰਮ ਆ?
ਹਾਂ, ਵਪਾਰ ਦਾ ਕੰਮ ਹੈ ਜੀ।
ਜਿਹੜੀ ਆਪਾਂ ਇਹ ਮੱਝ ਦਿਖਾਈ ਆ, ਕਿਹੜਾ ਸੂਆ ਗਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਗਈ, ਸੂਈ ਵੀ ਆ?
ਹਾਂਜੀ, ਕੱਲ ਸੂਈ ਹੈ ਜੀ।
ਬੱਚਾ?
ਬੱਚਾ ਪਿੱਛੇ ਕੱਟਾ ਜੀ।
ਪਿੱਛੇ ਕੱਟਾ, ਮੂਹਰੇ ਖੜਾ ਹਨਾ?
ਪਿਓਰ ਮੋਹਰਾ ਦਾ ਕੱਟਾ ਜੀ।
ਠੀਕ ਆ। ਕਿੰਨੀ ਕਪੈਸਿਟੀ ਆ ਦੁੱਧ ਦੀ?
ਦੁੱਧ ਦੀ 15 ਕਿਲੋ ਦੀ।
15 ਕਿਲੋ ਦੇ ਦੂਗੀ?
ਹਾਂਜੀ, ਆਰਾਮ ਨਾਲ, ਆਰਾਮ ਨਾਲ।
ਗਾਰੰਟੀ ਆਪਣੀ?
ਹਾਂਜੀ, ਗਾਰੰਟੀ ਹੈ ਜੀ।
ਠੀਕ ਆ। ਤੇ ਮੁੱਲ ਕੀ ਕਰਦੇ ਆ?
ਮੁੱਲ ਡੇਢ ਕਰਦੇ ਜੀ।
ਦੇਣੀ ਕਿੰਨੇ ਦੀ ਆ?
1.35 ਹਾਂ ਨਾ ਹੀ ਹੈ ਜੀ।
ਹਾਂ ਨਹੀਂ ਆ, ਹੋ ਜੂ ਮਾਨਤਾਨ ਤਾਂ ਮੌਕੇ ਤੇ ਮਾੜਾ ਮੋਟਾ?
ਹਾਂ, ਮੌਕੇ ਤੇ ਮਾਨਤਾਨ ਹੋ ਜੂ।
ਠੀਕ ਆ। ਤੇ ਕਿੰਨੇ ਪਸ਼ੂ ਲੈ ਕੇ ਆਏ ਹੋ?
ਅਸੀਂ ਆ ਚਾਰ ਪਸ਼ੂ ਲੈ ਆਏ।
ਇੱਕ ਅੱਧਾ ਹੋਰ ਤੋਰ ਦੇਣਾ ਜੋ ਚੰਗੀ ਕੋਈ। ਚਾਰ ਪਸ਼ੂ ਲੈ ਕੇ ਆਏ ਆ ਬਾਈ, ਤੇ ਇੱਕ ਤੁਹਾਨੂੰ ਆਪਾਂ ਹੋਰ ਤੋਰ ਕੇ ਦਿਖਾ ਦਿੰਨੇ ਆ। ਥੋੜਾ ਜਿਹਾ ਮੰਡੀ 'ਚ ਰਸ਼ ਵੱਧ ਆ, ਤੋਰਨਾ ਤਾਰਨਾ ਥੋੜਾ ਵੀਡੀਓ ਬਣਾਉਣੀ ਔਖੀ ਆ, ਪਰ ਆਪਾਂ ਕੋਸ਼ਿਸ਼ ਕਰਦੇ ਆ ਫੇਰ ਵੀ। ਤੇ ਇਹ ਵੀ ਮੱਝ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਦਰਮਿਆਨੇ ਦੇ ਵਿੱਚ ਆ ਇਹ, ਤੇ ਵੈਸੇ ਇਹ ਵੀ ਚੰਗੀ ਆ, ਸਾਫ ਸੁਥਰੀ ਹੈਗੀ, ਸਿੰਗ ਕੁੰਡੇ ਹੈਗੇ, ਬਾਡੀ ਬਣਤਰ ਦੀ ਇਹ ਵੀ ਚੰਗੀ ਆ। ਬੈਕ ਸਾਈਡ ਤੋਂ ਥਣ ਦੇਖ ਸਕਦੇ ਹੋ, ਤੇ ਬਾਕੀ ਤੁਸੀਂ ਇੱਧਰਲੀ ਸਾਈਡ ਤੋਂ ਦੇਖ ਸਕਦੇ ਹੋ, ਥਣ ਚੰਗੇ ਹੈਗੇ,
ਹਾਂ, ਮੈਨੂੰ ਪਤਾ।
ਤਾਜੀ ਸੂਈ ਲੱਗਦੀ ਹੈਗੀ।
ਕੀ ਮੰਗਦਾ ਇਹਦਾ?
ਸੂਈ ਵੀ ਆ ਇਹ?
ਹਾਂਜੀ ਹਾਂਜੀ, ਸੂਈ ਹੈ ਜੀ।
ਤਾਜ਼ੀ ਕੋਈ ਸੂਈ ਆ ਨਾ?
ਹਾਂ, ਤਾਜੀ ਸੂਈ ਹੈ ਜੀ।
ਕਿਹੜਾ ਸੂਆ ਇਹਦਾ?
ਇਹਦਾ ਦੂਜਾ ਜੀ।
ਇਹਦਾ ਦੂਜਾ ਹੈ?
ਹਾਂਜੀ।
ਬੱਚਾ ਕੀ ਆ?
ਬੱਚਾ ਜੀ ਪਿੱਛੇ ਆਊ ਕੱਟਾ ਜੀ।
ਕੱਟਾ ਹੀ ਇਹਦੇ ਮਗਰ ਵੀ ਆ, ਮੂਹਰੇ ਇਹੀ ਆ ਨਾ?
ਹਾਂਜੀ।
ਠੀਕ ਆ। ਤੇ ਇਹਦੀ ਕਪੈਸਿਟੀ ਕਿੰਨੀ ਆ?
ਇਹਦੀ 14 ਕਿਲੋ ਦੀ।
14 ਕਿਲੋ ਦੀ?
ਹਾਂਜੀ ਹਾਂਜੀ, ਆਰਾਮ ਨਾਲ ਜੀ, ਆਰਾਮ ਨਾਲ।
14 ਦੇ ਦੂਗੀ ਠੀਕ ਹੈ। ਤੇ ਇਹਦਾ ਮੁੱਲ?
ਇਹਦਾ ਵੀ ਡੇਢ ਹੀ ਆ ਜੀ।
ਇਹਦਾ ਵੀ ਡੇਢ ਹੀ ਹੈ। ਇਹ ਕਿੰਨੇ ਦੀ ਹੋ ਜੂਗੀ?
ਹਾਂਜੀ, ਇੱਕ ਇੱਕ ਤੀਹ ਦੀ ਹਾਂ ਨਾ ਹੀ ਹੈ ਜੀ।
ਇੱਕ ਤੀਹ ਦੀ ਇਹਦੀ ਨਾ ਹਾਂ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜੂ ਜੀ।
ਤੇ ਬਾਕੀ ਮੌਕੇ ਤੇ ਮਾੜਾ ਮੋਟਾ ਤਾਂ ਹੋ ਜੂਗਾ ਨਾ? ਠੀਕ ਹੈ। ਤੇ ਦੂਜੀਆਂ ਜਿਹੜੀਆਂ ਉਹ ਕਿੰਨੀ ਕੁ ਕਪੈਸਿਟੀ ਵਾਲੀਆਂ?
ਦੂਜੀ ਇੱਕ 12 ਕਿਲੋ ਵਾਲੀ ਹੈ ਜੀ ਗੱਭਣ।
ਆ ਜਿਹੜੀ ਵਿਚਾਲੇ ਖੜੀ ਆ।
ਹਾਂਜੀ, ਇਹਦਾ ਡੇਢ ਆ ਜੀ।
ਠੀਕ ਹੈ, ਇਹ 12 ਕਿਲੋ ਵਾਲੀ ਹੈ?
ਹਾਂਜੀ, 12 ਕਿਲੋ ਜੀ।
ਇਹਦਾ ਰੇਟ?
ਇਹਦਾ ਸਵਾ ਜੀ।
ਇਹ ਸਵਾ, ਇਹਦੇ ਚੋਂ ਵੀ ਹੋ ਜੂ ਮਾਨਤਾਨ ਹਨਾ?
ਆ ਇੱਕ ਦਾ ਦੀ ਹਾਂ ਨਹੀਂ ਹੈ ਜੀ।
ਠੀਕ ਹੈ, ਤੇ ਜਿਵੇਂ ਆਪਣਾ ਵਪਾਰ ਦਾ ਕੰਮ ਆ, ਘਰੇ ਆਪਣੇ ਪਸ਼ੂ ਕਿੰਨੇ ਕੁ ਹੁੰਦੇ ਰੂਟੀਨ ਦੇ ਵਿੱਚ?
ਰੂਟੀਨ ਦੇ ਵਿੱਚ 7-8 ਪਸ਼ੂ ਆਰਾਮ ਨਾਲ ਹੁੰਦੇ ਆ।
ਮੱਝਾਂ ਹੀ ਹੁੰਦੀਆਂ ਕੱਲੀਆਂ?
ਹਾਂਜੀ।
ਗਾਵਾਂ ਦਾ ਤਾਂ ਨਹੀਂ?
ਗਾਈਆਂ ਦੇ ਕੰਮ ਨਹੀਂ ਕਰਦੇ।
ਗਾਈਆਂ ਦਾ ਨਹੀਂ ਕਰਦੇ। ਤੇ ਪਸ਼ੂ ਹਰੇਕ ਤਰ੍ਹਾਂ ਦਾ ਮਿਲ ਜਾਂਦਾ?
ਹਾਂਜੀ, ਹਰੇਕ ਤਰ੍ਹਾਂ ਦਾ।
ਭਾਅ ਵੀ ਹਰੇਕ ਤਰ੍ਹਾਂ ਦਾ?
ਭਾਅ ਵੀ ਹਰੇਕ ਤਰ੍ਹਾਂ ਜੀ।
ਠੀਕ ਹੈ।
ਲੋਕਾਂ ਨਾਲੋਂ ਭਾਅ ਵਾਲਾ ਸਾਡਾ ਰੇਟ ਜਾਇਜ਼ ਹੀ ਹੈ ਜੀ।
ਜਾਇਜ਼ ਹੁੰਦਾ ਮਤਲਬ ਆ। ਠੀਕ ਹੈ, ਜੇ ਕੋਈ ਘਰੇ ਆਵੇ ਮਿਲ ਜੂਗਾ ਪਸ਼ੂ?
ਆਰਾਮ ਨਾਲ ਜੀ, ਆਰਾਮ ਨਾਲ ਕਦੇ ਮਰਜ਼ੀ ਪੁੱਛ।
ਠੀਕ ਹੈ, ਤੇ ਆਪਣਾ ਨੰਬਰ ਬੋਲ ਦੇ ਬਾਈ।
78140 09711।
ਹਾਂਜੀ, ਇੱਕ ਵਾਰੀ ਦੁਬਾਰੇ ਬੋਲ ਦੇ।
ਡੇਢ ਆ ਜੀ।
ਦੁਬਾਰੇ ਬੋਲ ਦੇ ਇੱਕ ਵਾਰੀ ਨੰਬਰ।
78140 09711।
ਠੀਕ ਹੈ। ਲਓ ਵੀ ਦੋਸਤੋ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਵਪਾਰ ਦਾ ਕੰਮ ਆ। ਦੋ ਪਸ਼ੂ ਤੋਰ ਕੇ ਦਿਖਾਤੇ, ਬਾਕੀਆਂ ਦੀ ਤੁਹਾਨੂੰ ਆਪਾਂ ਡਿਟੇਲ ਲੈਤੀ। ਬਾਕੀ ਪਸ਼ੂ ਘਰੇ ਵੀ ਕਾਫੀ ਹੁੰਦੇ ਹੈਗੇ ਤੇ ਆਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਗਾਹਕ ਇਹਨਾਂ ਨੂੰ ਪਈ ਜਾਂਦਾ ਗਾ, ਦੇਖ ਸਕਦੇ ਹੋ।
ਕੱਲ ਤਾਜੀ ਜਮਾ ਤਾਜੀ।
ਗਾਹਕ ਬਹੁਤ ਅੱਜ, ਦੇਖ ਸਕਦੇ ਹੋ ਤੁਸੀਂ, ਭੀੜ ਭੜੱਕਾ ਬਹੁਤ ਜ਼ਿਆਦਾ ਹੈਗਾ।
ਮੈਂ ਦੀ ਪੁੱਛ ਬਹੁਤ ਹੈ ਜੀ।
ਸਹੀ ਗੱਲ ਆ। ਹੁਣ ਮੰਦਾ ਤਾਂ ਨਹੀਂਗਾ?
ਨਾ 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 ਜੀ, ਪੂਰਾ ਵਧੀਆ ਵਿਕਦਾ ਜੀ ਮਾਲ।
ਵਧੀਆ ਪੂਰਾ। ਪਹਿਲਾਂ ਥੋੜਾ ਜਿਹਾ ਮੰਦਾ ਸੀ ਇਦੋਂ, ਤੇ ਹੁਣ ਠੀਕ ਆ। ਬਾਈ ਕਹਿੰਦੇ ਵੀ ਮਾਲ ਵਧੀਆ ਵਿਕਦਾ ਗਾ। ਬਾਕੀ ਹੁਣ ਵਿਹਲੇ ਹੋ ਗਏ ਤਕਰੀਬਨ ਸਾਰੇ ਲੋਕ ਹੀ, ਤੇ ਹੁਣ ਪਸ਼ੂਆਂ ਦਾ ਕੰਮ ਚੱਲੂਗਾ, ਤੇਜ਼ੀ ਕੋਈ ਚ ਹੋਊਗੀ ਮੇਰੇ ਹਿਸਾਬ ਦੇ ਨਾਲ ਤਾਂ। ਬਾਕੀ ਗਾਵਾਂ ਦੀ ਤੇਜ਼ੀ ਤਾਂ ਰਹਿਣੀ ਰਹਿਣੀ ਹੈ ਕਿਉਂਕਿ ਸਿਆਲ ਆ ਗਏ, ਤੇ ਮੱਝਾਂ ਦਾ ਵੀ ਮੇਰੇ ਖਿਆਲ ਦੇ ਨਾਲ ਵਧੀਆ ਹੀ ਰਹੂਗਾ ਹੁਣ। ਤੇ ਬਾਕੀ ਜਿਹਨੇ ਵੀ ਕੋਈ ਪਸ਼ੂ ਖਰੀਦਣਾ, ਉਹਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਮੰਡੀਆਂ ਦੇ ਉੱਤੇ ਜਾ ਕੇ ਤੁਸੀਂ, ਤੇ ਘਰੋਂ ਖਰੀਦਣਾ ਤਾਂ ਵੀ ਆਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਆਜੋ ਤੁਹਾਨੂੰ ਆਪਾਂ ਅੱਗੇ ਚੰਗੇ ਪਸ਼ੂ ਹੋਰ ਦਿਖਾਉਂਦੇ ਆਂਗੇ। ਬੂਰੀ ਮੱਝ ਦਿਖਾਉਂਦੇ ਆਂਗੇ, ਤਾਜੀ ਸੂਈ ਆ, ਸਿੰਗਾਂ ਦੀ ਕੁੰਡੀ ਹੈ, ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਹੈਗਾ ਤੇ ਥਣ ਸਪੇਸ ਤੇ ਵੀ ਬਹੁਤ ਆਗੇ। ਚੰਗੀ ਸਮੀ ਪਲੀ ਆ, ਵਧੀਆ ਫੁੱਲ ਰਾਜੀ ਹੈਗੀ, ਬਸ ਕੱਦ ਦਰਮਿਆਨੇ ਦੇ ਵਿੱਚ ਹੈ। ਬੈਕ ਸਾਈਡ ਤੋਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਕੁਆਲਿਟੀ ਚੰਗੀ ਹੈਗੀ। ਬੱਚਾ ਮੇਰੇ ਖਿਆਲ ਦੇ ਨਾਲ ਕਾਲੇ ਕਲਰ ਦੇ ਵਿੱਚ ਆ, ਕੱਟਾ ਲੱਗਦਾ ਇੱਧਰ ਬੈਠਾ। ਇੱਕ ਗੇੜਾ ਹੋਰ ਕਢਾ ਦੀ, ਬਸ ਬੰਨ੍ਹਦੀ ਫਿਰ। ਮੋੜ ਲਿਆ, ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ ਸਾਰੀ, ਤੇ ਡਿਟੇਲ ਆਪਾਂ ਪੁੱਛਦੇ ਆ ਇਹਦੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ ਆਪਣਾ ਨਾਂ ਦੱਸ ਦਿਓ, ਉੱਚੀ ਬੋਲੇ ਮਾੜਾ ਜਿਹਾ।
ਕੁਲਦੀਪ ਸਿੰਘ। ਆ ਤੂੰ ਆ ਯਾਰ, ਮੇਰੇ ਨਹੀਂ ਹਿਸਾਬ
ਆਪਣਾ ਨਾਂ ਦੱਸ ਦਿਓ ਬਾਈ।
ਅਮਨਦੀਪ ਬਾਈ।
ਠੀਕ ਹੈ, ਤੇ ਐਡਰੈਸ ਆਪਣਾ?
ਪਿੰਡ ਮੰਡੀ ਕਲਾਂ ਬਾਈ, ਹਾਂ ਬਾਈ, ਬਠਿੰਡਾ ਪੈ।
ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਠੀਕ ਆ, ਇਹ ਮੱਝ ਆਪਣੀ ਘਰ ਦੀ ਹੈਗੀ?
ਘਰ ਦੀ ਮੱਝ ਆ ਬਾਈ।
ਵਪਾਰ ਦਾ ਕੰਮ ਤਾਂ ਨਹੀਂ?
ਨਾ ਨਾ, ਵਪਾਰ ਦਾ ਕੋਈ ਨਹੀਂ, ਘਰੇਲੂ ਮੱਝ ਆ ਬਾਈ।
ਘਰੇਲੂ ਹੀ ਆ। ਠੀਕ ਆ, ਕਿਹੜਾ ਸੂਆ ਗੀ?
ਦੂਜਾ ਸੂਆ ਬਾਈ।
ਦੂਜਾ ਸੂਆ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਇਹ ਪਰਸੋਂ ਸੂਈ ਆ।
ਅੱਛਾ, ਪਰਸੋਂ ਹੀ ਸੂਈ ਆ, ਤਾਜ਼ੀ ਕੋਈ ਆ, ਬਿਲਕੁਲ ਸੂਈ ਆ ਨਾ।
ਹਾਂ, ਤਾਜੀ ਆ। ਹਾਂ,
ਠੀਕ ਆ, ਤੇ ਬੱਚਾ?
ਬੱਚਾ ਮਗਰ ਮੇਲ ਕਾਫ ਆ ਬਾਈ।
ਕੱਟਾ।
ਹਾਂ ਹਾਂ, ਕਾਲੇ ਕਲਰ ਦੇ।
ਠੀਕ ਆ, ਕਾਲੇ ਕਲਰ ਦੇ ਵਿੱਚ ਆ ਕੱਟਾ ਹਨਾ। ਠੀਕ ਆ, ਠੀਕ ਆ, ਮੋਹਰਾਂ ਦਾ ਭਰਾ ਹੋਊ ਮੈਨੂੰ ਲੱਗਦਾ ਹਨਾ।
ਹਾਂ, ਮੋਹਰਾਂ ਦਾ ਭਰਾ ਹੈ ਬਾਈ।
ਠੀਕ ਆ, ਤੇ ਦੁੱਧ ਦੀ ਕਪੈਸਿਟੀ ਕਿੰਨੀ ਹੈ ਬਾਈ?
ਪਹਿਲਾਂ ਨੇ 11 ਕਿਲੋ ਦਿੱਤਾ ਬਾਈ।
ਪਹਿਲਾਂ ਨੇ 11, ਇਸ ਵਾਰ ਕਿੰਨੀ ਕੁ ਉਮੀਦ ਆ ਗਈ?
ਅਰੇ ਵਾਹ ਬਾਈ, ਦੁੱਧ ਦਾ ਸੇਵਾ ਦਾ ਆਪਦਾ ਯਾਰ, ਜਿੰਨਾ ਸੇਵਾ ਕਰਨ ਵਾਲਾ ਕਰ ਲੂ।
ਸੇਵਾ ਦਾ 12-13 ਦਾ ਦੇ ਦੂ ਫੇਰ ਵੀ ਹੈ ਨਾ?
ਬਸ ਉਮੀਦ ਹੈਗੀ ਆ ਵੀ ਦੇ ਦੂ 14 ਕਿਲੋ, 14 ਕਿਲੋ।
ਹੈ 14 ਕਿਲੋ ਦੇ ਦੂਗੀ। ਠੀਕ ਆ, ਤੇ ਚੋਣ ਜਾਣ ਚ ਕਿਵੇਂ ਰਹੀ ਆ ਬਾਈ?
ਚੋਣ ਦੀ ਠੀਕ ਆ ਬਾਈ, ਚਵਾਈ ਦੀ ਪੋਲੀ ਆ ਵਧੀਆ।
ਬੋਲੀ ਆ ਊਂ ਬਈ ਵਧੀਆ ਰਹੀ ਆ, ਥਣ ਥੁਣ ਸਹੀ ਆ?
ਹਾਂ ਹਾਂ ਹਾਂ, ਉਹ ਵਧੀਆ ਠੀਕ ਆ, ਠੰਡੀ ਸੀ ਲਾ ਮੈਂ ਸੇ।
ਥਣ ਥੁਣ ਓਕੇ ਆ?
ਹਾਂ ਹਾਂ, ਜਮਾ ਓਕੇ, ਥੱਲੇ ਫੁੱਲ ਗਾਰੰਟੀ ਹੋਊ ਬਾਈ।
ਠੀਕ ਆ, ਗਾਰੰਟੀ ਹੈ ਜਾਣੀ ਆਪਣੀ ਸਾਰੇ ਕਾਹੇ ਦੀ।
ਹਾਂ ਹਾਂ, ਫੁੱਲ ਗਾਰੰਟੀ ਆ ਬਾਈ।
ਠੀਕ ਆ, ਤੇ ਮੁੱਲ ਕਿੰਨਾ ਕਰਦੇ ਆਪਾਂ?
1.40 ਕਰਦੇ ਬਾਈ,
ਤੇ ਹੋ ਕਿੰਨੇ ਦੀ ਜਾਊਗੀ?
ਬਸ ਮੌਕੇ ਤੇ ਹੋ ਜੂ ਹੋ ਜਾ।
ਮੌਕੇ ਤੇ ਮਾਨਦਾਨ ਹੋ ਜਾਊਗਾ?
ਹਾਂ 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 ਹਾਂ, ਕਰ ਦਾਂਗੇ ਵਧੀਆ।
ਹੋ ਜਾਊਗਾ ਵਧੀਆ। ਠੀਕ ਹੈ, ਤੇ ਕੰਟੈਕਟ ਨੰਬਰ ਆਪਣਾ?
98721 90198।
98721 90198, 98721 90198।
ਹਾਂ ਹਾਂ।
ਠੀਕ ਆ ਬਾਈ, ਧੰਨਵਾਦ। ਲੋ ਵੀ ਦੋਸਤੋ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜਿਹਨੂੰ ਵੀ ਮੱਝ ਪਸੰਦ ਆਉਂਦੀ ਆ। ਇੱਥੇ ਕਈ ਵਾਰੀ ਵਿਕਦੀ ਆ ਤਾਂ ਠੀਕ ਆ, ਨਹੀਂ ਤੁਸੀਂ ਬਾਈ ਦੇ ਨਾਲ ਗੱਲਬਾਤ ਕਰਕੇ ਤੇ ਆਪਦੀ ਤੁਸੀਂ ਫੁੱਲ ਤਸੱਲੀ ਕਰਕੇ ਤੇ ਤੁਸੀਂ ਪੂਰੀ ਮੱਝ ਨੂੰ ਖਰੀਦ ਸਕਦੇ ਹੋਗੇ। ਤੇ ਬੱਚਾ ਇਹਦਾ ਮੂਹਰੇ ਆ। ਦਿਖਾਉਂਦੇ ਆ, ਚੰਗੀ ਝੋਟੀ ਆ, ਚੰਗਾ ਕੱਦ ਕਾਠ ਆ, ਸੋਹਣੀ ਆ, ਸ਼ੌਕੀਨ ਆ ਗੀ। ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਬੈਕ ਸਾਈਡ ਤੋਂ। ਪਿੱਠ ਪੁੜੇ ਦੀ ਕੁਆਲਿਟੀ, ਵੇਲ ਵੀ ਚੰਗੀ ਆ, ਵਧੀਆ ਬਾਈ ਦੀ ਸ਼ਿੰਗਾਰੀ ਵੀ ਆ। ਤੇ ਬਾਕੀ ਡਿਟੇਲ ਆਪਾਂ ਲੈ ਲਾਂਗੇ ਸਾਰੀ। ਫੇਸ ਦੇਖ ਸਕਦੇ ਹੋ, ਬਹੁਤ ਸੋਹਣਾ ਗਾ। ਥਣਾਂ ਦਾ ਸਾਈਜ਼ ਬੈਕ ਸਾਈਡ ਤੋਂ ਦੇਖ ਸਕਦੇ ਹੋ। ਪਿੱਠ ਪੁੜੇ ਦੀ ਕੁਆਲਿਟੀ ਸਾਰੇ ਪੱਖਾਂ ਤੋਂ ਹੀ ਚੰਗੀ ਹੈਗੀ, ਸਾਫ ਸੁਥਰੀ ਆ ਤੇ ਕੱਦ ਕਾਠ ਚੰਗਾ ਗਾ।
ਸਾਫ ਸੁਥਰੀ ਹੈ।
ਹਾਂ, ਤਾਜੀ।
ਦੇਖੋ, ਤੇ ਇੱਧਰਲੀ ਸਾਈਡ ਤੋਂ ਦੇਖ ਸਕਦੇ ਹੋ, ਥਣਾਂ ਦੇ ਵਿੱਚ ਸਪੇਸ ਵੀ ਬਹੁਤ ਵਧੀਆ ਹੈਗੀ। ਤੇ ਬੱਚਾ ਇਹਦਾ ਮੂਹਰੇ ਆ, ਮੇਰੇ ਖਿਆਲ ਨਾਲ ਕੱਟੀ ਹੋਊਗੀ। ਤੇ ਸੌਦਾ ਵੀ ਇਹਦਾ ਚੱਲੀ ਜਾਂਦਾ। ਬਾਕੀ ਆਪਾਂ ਡਿਟੇਲ ਫਿਰ ਵੀ ਬਾਈ ਤੋਂ ਪੁੱਛ ਲੈਂਦੇ ਆ ਵੀ ਕੀ ਡਿਟੇਲ ਹੈ ਇਹਦੀ।
ਉਹ ਯਾਰ ਤੂੰ ਕਹਿਣਾ ਕੋਈ ਜਾਇਜ਼ ਕਹੇਗਾ, ਐਂ ਗੱਲਾਂ ਹੁੰਦੀਆਂ ਨਹੀਂ, ਜਿਹੜਾ ਰੇਟ ਕਰਦਾ ਨਾ ਉਸੇ ਚ।
ਸੌਦਾ ਇਹਦਾ ਝੋਟੀ ਦਾ ਚੱਲੀ ਜਾਂਦਾ ਤੇ ਬਾਅਦ ਚ ਆਪਾਂ ਡਿਟੇਲ ਪੁੱਛਦੇ ਆ ਬਾਈ ਤੋਂ ਇਹਦੀ।
ਹਿਸਾਬ ਚ ਨਹੀਂ ਆਉਂਦੀ ਮੈਂ। ਪਹਿਲਾਂ ਕੱਟੀ ਤੈਨੂੰ ਕੌਣ ਦੇ ਦੂ ਐਡੀ? ਪਾ ਕੇ ਲੈ ਨਾਲ ਕਰਦੀ ਲੈ ਐਡੀ ਝੋਟੀ ਹੋਵੇ। ਹਾਂ, ਲੇਵਾ ਵੀ ਇਦੂ ਘੱਟ ਚੱਲੂ ਲੈ, ਕੱਟੀ ਐਡੀ ਹੋਵੇ। ਉਹ ਯਾਰ ਗੱਲ ਉਵੇਂ ਹੀ ਯਾਰ, ਭੈਣ ਨਾਲ ਪਸ਼ੂ ਦੇ ਹਿਸਾਬ ਨਾਲ ਤਾਂ ਲਾ। ਐਡੀ ਝੋਟੀ ਨਹੀਂ ਪਲਦੀ ਕਿਸੇ ਤੇ, ਭੈਣ ਨਾਲ ਢੋਲਾਂ ਢੋਲ ਖਾ ਜਾਂਦੀਆਂ ਇਹ। ਨਾ ਬਾਈ, ਹੋਣੀ ਬਾਈ ਬਣੇ ਭਰਾਵਾਂ ਵਾਲੀ ਗੱਲ ਆਪਾਂ ਪਿਆਰ ਨਾਲ ਕਹਿੰਦੇ ਆ। ਉਹ ਯਾਰ ਜੇ ਤੂੰ ਕੋਈ ਜਾਇਜ਼ ਕਹਿ ਕੇ ਕਹੇਗਾ ਫੇਰ ਹੋਊਗੀ ਝੋਟੀ ਹੁੰਦੀ ਨਹੀਂ। ਰਹਿਣ ਦੇ ਯਾਰ ਭਰਾ ਯਾਰ, ਜਾ ਕਰਕੇ ਛੋੜ।
ਬਣੀ ਨਹੀਂ ਗੱਲ?
ਨਹੀਂ ਬਣੀ ਨੀ।
ਠੀਕ ਹੈ। ਆਪਣਾ ਬਾਈ ਨਾਂ ਤੇ ਐਡਰੈਸ ਦੱਸ ਦਿਓ।
ਪਿੰਡ ਮੇਰਾ ਮੰਡੀ ਕਲਾਂ ਵੀਰੇ, ਨਾਂ ਗੋਬਿੰਦਰ ਸਿੰਘ, ਜ਼ਿਲ੍ਹਾ ਬਠਿੰਡਾ ਪੈ ਜਾਂਦਾ।
ਜ਼ਿਲ੍ਹਾ ਬਠਿੰਡਾ ਪੈ ਜਾਂਦਾ? ਆਪਣਾ ਵਪਾਰ ਦਾ ਕੰਮ ਆ?
ਨਾ ਨਾ, ਘਰ ਦੀ ਝੋਟੀ ਆਪਣੀ, ਪਲੂਣ ਕੱਟੀ ਆ।
ਅੱਛਾ, ਘਰ ਦੀ ਆ ਇਹ।
ਹਾਂ, ਮਗਰ ਵੀ ਕੱਟੀ ਆ।
ਅੱਛਾ, ਮਗਰ ਵੀ ਕੱਟੀ ਆ ਤੇ ਪਲੂਣ ਹੀ ਹੈ।
ਹਾਂ ਹਾਂ, ਕੱਦ ਪੂਰਾ ਡਬਲ ਯਾਰ, ਜਿੱਡੀ ਕਹਿੰਦੇ ਓਡੀ ਮੈਂ।
ਕੱਦ ਕਾਠ ਚੰਗਾ ਹੈ ਨਾ? ਸਹੀ ਗੱਲ ਆ।
ਸਿੰਗੀ ਸੁੰਗੀ ਦੀ ਵੀ ਬਹੁਤ ਸੋਹਣੀ ਆ ਕੱਟੀ,
ਸੋਹਣੀ ਆ, ਬਾਕੀ ਥੱਲਿਓਂ ਵੀ ਸਾਫ ਆ ਹਨਾ?
ਥੱਲੋਂ ਵੀ ਬਹੁਤ ਸਾਫ ਆ।
ਠੀਕ ਆ। ਤੇ ਦੁੱਧ ਦਾ ਕੀ ਅੰਦਾਜ਼ਾ ਬਾਈ?
ਦੁੱਧ ਯਾਰ ਇਹ ਐਂ ਲਾ ਵੀ ਤੂੰ ਦੇ ਦੂ 12.5 ਦੇ ਦੇ, 13 ਦੇ ਦੇ, ਇੱਥੇ ਕਿ ਦੁੱਧ ਪਾ ਦੂ।
ਇੰਨਾ ਕੁ ਤਾਂ ਚਾਹੀਦਾ ਵੀ ਆ ਨਾ,
ਹਾਂ, ਬਾਕੀ ਕੱਦ ਦੇ ਹਿਸਾਬ ਨਾਲ ਇੰਨਾ ਦੁੱਧ ਇਹਨੂੰ ਕੋਈ ਬਾਹਲਾ ਵੀ ਹੈ ਨਹੀਂ।
ਦੇਣਾ ਚਾਹੀਦਾ ਹੈ ਨਾ, ਬਾਕੀ ਸੇਵਾ ਤੇ ਵੀ ਹੁੰਦਾ ਨਾ।
ਹਾਂ, ਬਾਕੀ ਅਗਲੇ ਦੀ ਸੇਵਾ ਤੇ ਯਾਰ, ਜਿਹੋ ਜਿਹਾ ਸਾਂਭ ਲੂ ਉਹੋ ਜਿਹਾ ਦੁੱਧ ਲੈ ਲੂ।
ਸਹੀ ਗੱਲ ਆ। ਕਿੰਨੇ ਦਿਨ ਹੋਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 8ਵਾਂ ਦਿਨ ਆ ਯਾਰ, 7 ਕੁ ਦਿਨਾਂ ਦੀ ਸੂਈ ਆ।
ਅੱਠਵਾਂ ਦਿਨ। ਹੁਣ ਕਿੰਨਾ ਤਿਆਰ ਆ?
ਹੁਣ 9-10 ਕਿਲੋ ਹੋਊਗਾ ਖੁੱਲਾ ਡੁੱਲਾ।
ਹੁਣ 9-10 ਕਿਲੋ ਹੈਗਾ ਗਾ।
ਹਾਂ, ਮੌਜ ਨਾਲ।
ਠੀਕ ਆ। ਤੇ ਇਹਦਾ ਕੋਈ ਸੀਮਨ ਦਾ ਤਾਂ ਨਹੀਂ ਪਤਾ ਗਾ?
ਨਹੀਂ, ਸੀਮਨ ਦਾ ਨਹੀਂ ਪਤਾ ਯਾਰ।
ਠੀਕ ਆ।
ਆਹ ਕੱਟੀ ਚੰਗੀ ਆ, ਮਗਰ ਕੱਟੀ ਪਤਾ ਨਹੀਂ ਗੋਪੀ ਬਣਦੀ ਆ।
ਅੱਛਾ, ਉਹ ਕੱਟੀ ਗੋਪੀ ਬਣਦੀ ਸ਼ਾਇਦ ਹੈ।
ਹਾਂ, ਬਾਕੀ ਜ਼ਿਆਦਾ ਨਹੀਂ ਕਲੀਅਰ ਨਹੀਂ, ਬਾਕੀ ਸੀਮਨ ਪਿਆ ਕਰੇ।
ਠੀਕ ਆ।
ਹਾਂ, ਰੇਟ ਇਹਦਾ 160।
ਤੇ ਰੇਟ? 160।
ਹਾਂ ਬਾਈ,
ਤੇ ਕਿੱਥੋਂ ਤਾਈਂ ਆਪਣਾ ਹੈਗਾ, ਮਤਲਬ ਵੀ ਆਪਾਂ ਇੱਥੋਂ ਤਾਈਂ ਦੇਣੀ ਆ, ਵੀ ਇਹ ਤੋਂ ਘੱਟ ਦੇਣੀ ਨਹੀਂ?
145 ਤੋਂ ਘੱਟ ਕੱਟੀ ਨਹੀਂ ਵੇਚਦੇ।
145 ਤੋਂ ਘੱਟ ਨਹੀਂ ਹੋਣੀ।
ਹਾਂ ਬਸ,
ਮਾੜਾ ਮੋਟਾ ਤਾਂ ਹੋ ਜੂ ਮਾਣ ਤਾਣ ਦਾ।
ਮਾੜਾ ਮੋਟਾ ਛੋੜ ਛੱਪਾ ਕਰ ਦਾਂਗੇ, ਕੋਈ ਬਾਹਲਾ ਨਹੀਂ।
ਠੀਕ ਆ, ਬਾਹਲਾ ਨਹੀਂ ਹੋਣਾ ਜਾਣੀ।
ਹਾਂ,
ਠੀਕ ਹੈ। ਤੇ ਕੰਟੈਕਟ ਨੰਬਰ?
90568 43215,
90568 43215।
43215। ਹਾਂਜੀ,
ਠੀਕ ਹੈ, ਧੰਨਵਾਦ ਬਾਈ।
ਓਕੇ।
ਲਓ ਵੀ ਦੋਸਤੋ, ਕੰਟੈਕਟ ਕਰ ਸਕਦੇ ਹੋ ਤੁਸੀਂ ਬਾਈ ਦੇ ਨਾਲ ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਆ। ਝੋਟੀ ਚੰਗੀ ਆ, ਬਾਕੀ ਉਸ ਤੋਂ ਬਾਅਦ ਅੱਗੇ ਤਸੱਲੀ ਤੁਸੀਂ ਕਰਨੀ ਹੈ, ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ।